ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿਛਲੀ ਵੀਡੀਓ 'ਚ ਅਸੀਂ ਉਹਨਾਂ ਦੇ ਫੰਕਸ਼ਨ ਤੇ ਗਏ ਸੀਗੇ ਜਿਹੜੇ ਸਾਡੇ ਆਫਿਸ ਦੇ ਵਿੱਚ ਹੈਗੇ ਨੇ ਸੀਪੀਆਈ ਸਾਹਿਬ, ਤੇ ਉਹਨਾਂ ਦੇ ਬੇਟੇ ਦੀ ਪਾਰਟੀ ਸੀਗੀ ਤੇ ਅੱਜ Marriage ਹੈ ਉਹਨਾਂ ਦੀ, ਸ਼ਗਨ ਸੀਗਾ ਉਸ ਦਿਨ ਐਕਚੁਅਲੀ, ਤੇ ਅੱਜ ਹੈਗੀ ਹੈ Marriage ਤੇ ਬਰਾਤ ਚੱਲੀ ਆ ਮੋਗੇ। ਤੇ ਹੁਣ ਅਸੀਂ ਸਾਰੇ ਜਾਣੇ ਚੱਲੇ ਆ, ਬੱਚੇ ਦੋਨੋਂ ਤੇ ਬਲਜਿੰਦਰ ਤੇ ਮੈਂ, ਨਾਲ ਇੱਥੋਂ ਵੀ ਜਾਣਗੇ ਕਈ ਜਾਣੇ, ਤੇ ਇਕੱਠੇ ਹੀ ਜਾਵਾਂਗੇ ਗੱਡੀ 'ਚ, ਮਤਲਬ ਕਿ ਉਹ ਅਲੱਗ ਗੱਡੀ 'ਚ ਹੋਣਗੇ, ਅਸੀਂ ਆਪਦੀ ਗੱਡੀ 'ਚ ਜਾਵਾਂਗੇ। ਤੇ ਬੱਚੇ ਹਲੇ ਟਿਊਸ਼ਨ ਗਏ ਹਲੇ, ਤਿਆਰ ਹੋ ਕੇ ਚਲੇ ਗਏ ਸੀ ਘਰੋਂ ਕਿਉਂਕਿ ਟਿਊਸ਼ਨ ਦਾ ਟਾਈਮ ਸੀਗਾ। ਆਉਣ ਵਾਲੇ ਹੋਣਗੇ ਸਵਾ ਕੁ ਛੇ, ਸਾਢੇ ਸਾਢੇ ਕੁ ਛੇ ਵਜੇ ਨਿਕਲਾਂਗੇ ਇੱਥੋਂ, ਕਿਉਂਕਿ ਡੇਢ ਘੰਟੇ ਦੀ ਵਾਟ, ਅੱਠ ਵਜੇ ਤੱਕ ਪਹੁੰਚ ਜਾਂਗੇ। ਤੇ ਉੱਥੋਂ ਫਿਰ ਬਰਾਤ ਅੱਗੇੋਂ ਇਕੱਠੀ ਹੋ ਕੇ ਜਾਊਗੀ, ਸਾਢੇ ਅੱਠ ਪੌਣੇ ਨੌ, ਨੌ ਵਜੇ ਤੱਕ ਉੱਥੇ ਬਰਾਤ ਪਹੁੰਚ ਜੂਗੀ ਜਿੱਥੇ ਵਿਆਹ ਹੈਗਾ। ਤੇ ਉੱਥੇ ਫਿਰ ਕਰਾਂਗੇ ਇੰਜੋਏ, ਪਾਵਾਂਗੇ ਭੰਗੜੇ ਪਰਸੋਂ ਵਾਂਗੂ। ਹਾਂਜੀ, ਬਲਜਿੰਦਰ ਵੀ ਤਿਆਰ ਹੋ ਗਿਆ। ਅੱਜ ਇਹਨੇ ਪਾਇਆ ਬਲੈਕ ਸੂਟ ਤੇ ਸੂਟ ਮੱਚ ਗਿਆ ਅੱਜ, ਨੁਕਸਾਨ ਹੋ ਗਿਆ ਪ੍ਰੈਸ ਕਰਦੇ ਕਰਦੇ।
ਸਤਿ ਸ਼੍ਰੀ ਅਕਾਲ ਜੀ।
ਆ ਦੇਖੋ, ਵਧੀਆ ਸੂਟ ਸੀਗਾ ਚਾਰ ਪੰਜ ਹਜ਼ਾਰ ਦਾ, ਪ੍ਰੈਸ ਲੱਗ ਗਈ ਇਹਨੂੰ ਕਰਦੇ ਕਰਦੇ। ਇਹ ਪਾਉਣਾ ਸੀਗਾ, ਫਿਰ ਆਹ ਪਾਉਣਾ ਪਿਆ ਮੌਕੇ ਤੇ। ਹਾਂਜੀ, ਚਾਨਣਾ ਪਾਓ ਕੋਈ ਹੁਣ।
ਤੁਸੀਂ ਮਚਾਇਆ ਵਿੱਚ ਬੋਲ ਕੇ
ਮੈਂ ਕਿੱਥੋਂ ਮਚਾਤਾ? ਮੈਂ ਤਾਂ ਇੱਧਰ ਕਮਰੇ ਸੀਗਾ, ਮੈਂ ਤਾਂ ਕੋਲ ਵੀ ਹੈ ਨਹੀਂ ਸੀ।
ਵਿੱਚ ਬੋਲਣ ਲੱਗ ਜਾਂਦੇ ਹੋ। ਸਾਰੇ ਮੱਚ ਗਏ।
ਇਹ ਤਾਂ ਹੁਣ ਗਿਆ ਬਸ, ਖਤਮ ਕਹਾਣੀ। ਸ਼ਾਰਟ ਬਣਾ ਲਿਓ ਜੇ ਬਣਾਉਣੀ ਹੈਗੀ ਇਹਦੀ, ਕੱਟ ਕੇ ਸ਼ਾਰਟ ਬਣ ਜੂਗੀ। ਇੱਥੇ ਕੁ ਤੱਕ ਹੁੰਦੀ ਜਿਹੜੀ, ਇੰਨੀ ਕੁ ਇੰਨੀ ਕੁ ਹੁੰਦੀ ਸ਼ਾਰਟ ਬਣ ਜੂਗੀ ਹਨਾ, ਥੱਲੇ ਜੀਨ ਪੈ ਜੂਗੀ। ਹਾਂ, ਟੌਪ ਜਿਹਾ ਬਣਾ ਲਈ ਨਹੀਂ ਤੇ ਚਲੋ ਸਵਾ ਲਾਂਗੇ, ਹੋਰ ਸਵਾ ਲਾਂਗੇ ਸੂਟ ਤਾਂ, ਕੱਪੜਿਆਂ ਦਾ ਕੀ ਆ, ਇਹਦਾ ਚੱਲਦਾ ਰਹਿੰਦਾ, ਘਾਟਾ ਵਾਧਾ ਮੱਚਦੇ ਰਹਿੰਦੇ ਬਥੇਰੇ। ਤੇ ਹੁਣ ਬਸ ਉਹ ਜਵਾਕ ਆਉਂਦੇ ਆ, ਫਿਰ ਨਿਕਲਦੇ ਆ ਇੱਥੋਂ ਦੀ, ਸਾਢੇ ਕੁ ਛੇ ਵਜੇ ਚੱਲਾਂਗੇ। ਬੱਚੇ ਆ ਗਏ, ਆਇਓ ਛੇ ਛੇ ਦੇ ਕੱਪੜੇ ਪਾਓ ਕਰਾਂ। ਅੱਜ ਪੱਗ ਨਹੀਂ ਬੰਨਣੀ ਕਿਉਂ?
ਸਿਰ ਦੁਖਣ ਲੱਗ ਜਾਂਦਾ।
ਕੱਲ ਸਿਰ ਦੁਖਣ ਲੱਗ ਗਏ? ਚੱਲ ਠੀਕ ਆ, ਚਲੋ ਕਰਾਂ ਚਲੋ।
ਪੰਜੇ ਕਿਹੜੇ ਕਿੰਨੇ ਟਾਈਟ ਹੋ ਗਏ ਤੁਹਾਡੇ।
ਫਿਰ ਉਹ ਵੀ ਕਿੰਨੇ ਪੁਰਾਣੇ ਗਏ, ਇਹ ਟਾਈਟ ਤਾਂ ਹੋਣਾ ਹੀ ਆ ਹੁਣ। ਮੈਂ ਉੱਪਰ ਦੀ ਪਰਪਲ ਕਲਰ ਦਾ ਪਾਇਆ ਹੋਇਆ ਇਹ ਸੂਟ ਆ ਪੂਰਾ ਥ੍ਰੀ ਪੀਸ। ਕੋਟ ਮੈਂ ਹਾਲੇ ਪਾਇਆ ਨਹੀਂ ਹੈਗਾ ਕਿਉਂਕਿ ਫਿਰ ਡਰਾਈਵ ਕਰਨਾ ਔਖਾ ਹੋ ਜਾਂਦਾ ਗੱਡੀ, ਕਿਉਂਕਿ ਸੌ ਕਿਲੋਮੀਟਰ ਪੈਂਦਾ ਇੱਥੋਂ ਮੋਗਾ। ਉੱਥੇ ਜਾ ਕੇ ਮੌਕੇ ਤੇ ਜਾ ਕੇ ਪਾ ਲਾਂਗੇ। ਕੀ ਕਰੀ ਜਾਂਦੇ ਹੁਣ? ਹਾਂਜੀ, ਲੌਕ ਕਰਨ ਲੱਗੇ ਨੇ ਜੀ ਤੇ ਗੁਰਮੇਹਰ ਬਹਿ ਗਿਆ ਵਿੱਚ। ਮਹਾਵੀਰ, ਮਹਾਵੀਰ ਆਏ ਦਵਾ ਦਾ ਬਹਿ ਜਾ, ਫੀਤੇ ਨਾਲ ਗੰਦੇ ਹੋਣਗੇ, ਅੰਦਰ ਮੋੜ ਇਹਨਾਂ ਨੂੰ, ਬਾਅਦ ਚ ਕਸ ਲੈ। ਨਹੀਂ ਫਾਟਕ ਲੱਗ ਗਏ ਪਹਿਲਾਂ ਹੀ ਨਿਕਲਦਿਆਂ ਨੂੰ, ਗੱਡੀ ਆ ਗਈ। ਚਲੋ ਹਾਂਜੀ, ਅਸੀਂ ਆ ਗਏ ਸੀ, ਫਾਟਕ ਖੁੱਲ ਗਿਆ ਸੀਗਾ, ਗੱਡੀ ਤੁਸੀਂ ਦੇਖ ਲਈ ਸੀ ਉਹਦੀ ਆਈ ਸੀ। ਤੇ ਹਰਦੀਪ ਹੁਣੀ, ਖੁਸ਼ਦੀਪ, ਹਰਦੀਪ, ਬਲਜੀਤ ਤੇ ਇੱਕ ਹੋਰ ਹਰਦੀਪ ਆ ਸਾਡੇ ਪੀਆਰ ਸੈੱਲ ਦੇ ਵਿੱਚ ਮੁੰਡਾ ਉਹ, ਤੇ ਸਾਡੇ ਇੱਕ ਆਫੀਸਰ ਨੇ ਜਤੇਸ਼ ਕੁਮਾਰ ਜੀ, ਉਹ ਆ ਰਹੇ ਨੇ ਪਿੱਛੇ ਤੇ ਬਲਜੀਤ ਨੂੰ ਲੈਣ ਗਏ ਸੀ ਘਰ ਉਹ, ਤੇ ਦੋ ਚਾਰ ਮਿੰਟ ਚ ਆ ਜਾਣਗੇ। ਅਸੀਂ ਵੇਟ ਕਰ ਰਹੇ ਹਾਂ ਅੱਗੇ ਆ ਕੇ ਉਹਨਾਂ ਦੀ, ਰੁਕੇ ਹੋਏ ਹਾਂ ਅਸੀਂ। ਹਾਂਜੀ, ਆ ਗਏ ਸੀ, ਉਹ ਚੱਲ ਪਏ ਸੀ। ਸਹੀ ਸਾਢੇ ਛੇ ਹੋਏ ਨੇ ਸ਼ਾਮ ਦੇ। ਦੇਖਦੇ ਹਾਂ, ਸਵਾ ਘੰਟਾ ਲੱਗਣਾ ਚਾਹੀਦਾ ਪਹੁੰਚਣ ਲਈ। ਅਸੀਂ ਧਰਮਕੋਟ ਪਹੁੰਚ ਗਏ, ਟਾਈਮ ਹੋਇਆ ਸਵਾ ਸੱਤ ਦਾ। ਤਕਰੀਬਨ ਅੱਧਾ ਪੌਣਾ ਘੰਟਾ ਲਾਵਾਂਗੇ, ਅੱਧਾ ਘੰਟਾ ਬਸ ਪਹੁੰਚ ਜਾਂਗੇ ਅੱਠ ਅੱਠ ਤੱਕ। ਹਾਂਜੀ, ਮੋਗੇ ਪਹੁੰਚ ਗਏ ਸੀਗੇ ਅਸੀਂ ਤੇ ਗੱਡੀਆਂ ਸਾਡੀਆਂ ਤਿੰਨ ਨੇਗੀਆਂ ਇਕੱਠੀਆਂ ਅੱਗੇ ਪਿੱਛੇ। ਤੇ ਬਾਕੀ ਬਰਾਤ ਤਾਂ ਪਹਿਲੇ ਹੀ ਆ ਗਏ ਸੀ, ਦੋ ਢਾਈ ਵਜੇ ਚੱਲ ਪਏ ਸੀਗੇ, ਅਸੀਂ ਪਹੁੰਚ ਗਏ ਸੀ, ਕਿਉਂਕਿ ਇੱਥੇ ਉਹਨਾਂ ਨੇ ਉਹਨਾਂ ਵਾਸਤੇ ਹੋਟਲ ਵਗੈਰਾ ਬੁੱਕ ਕੀਤਾ ਹੋਇਆ ਸੀਗਾ ਫੈਮਿਲੀ ਵਾਸਤੇ। ਤੇ ਉੱਥੇ ਹੁਣ ਸਾਰੇ ਜਾਣੇ ਇਕੱਠੇ ਹੋਵਾਂਗੇ, ਫਿਰ ਉੱਥੋਂ ਬਰਾਤ ਅੱਗੇ ਜਾਊਗੀ ਜਿੱਥੇ ਵਿਆਹ ਹੋਣਾ ਪੈਲਸ ਦੇ ਵਿੱਚ, ਉੱਥੇ ਭੰਗੜੇ ਭੁੰਗੜੇ ਪਾਉਂਦੇ ਜਾਵਾਂਗੇ। ਹਾਂਜੀ, ਪਹੁੰਚ ਗਏ ਸੀਗੇ ਜੀ ਪੈਲਸ 'ਚ। ਆਪਦੇ ਬੰਦੇ ਸਾਰੇ ਆ ਗਏ ਆ, ਬਲਜੀਤ ਭਾਜੀ, ਹਰਦੀਪ ਕਾ ਹਰਦੀਪ ਭਾਈ ਪਹਿਲੀ ਵਾਰ ਆਇਆ ਤੇ ਦਿਨੇਸ਼ ਸਰ ਖੜੇ ਨੇ ਪਿੱਛੇ
ਸਾਰੇ ਰੈਡੀ ਹੋਏ ਪਏ ਨੇ। ਹਾਂ ਹਾਂ
ਤੇ ਖੁਸ਼ਦੀਪ ਗੱਡੀ ਕਰ ਰਿਹਾ ਹਲੇ ਬਾਹਰ ਤਾਂ।
ਹਾਂ, ਹੁਣੇ ਪਹੁੰਚੇ ਹੀ ਆ। ਕੋਈ ਜੀ ਦਾ ਕਰ ਰਿਹਾ।
ਖੁਸ਼ਦੀਪ ਆ ਜਾ ਹੁਣ, ਬਹੁਤ ਟਾਈਮ ਲਾਤਾ ਯਾਰ, ਵਾਲ ਤੇਰੇ ਠੀਕ ਨੇ।
ਇੱਧਰ ਮਿਲ ਲਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਇਧਰ ਫੈਮਿਲੀ ਹੋਰ ਵੀ ਪਹੁੰਚੀਆਂ ਹੋਈਆਂ ਨੇਗੀਆਂ, ਅੰਦਰ ਨੂੰ ਚੱਲਦੇ ਆ ਫਿਰ।
ਭਾਈ, ਕੀ ਹਾਲ ਨੇ ਜੀ?
ਜੀ ਬੰਦੇ ਪਹੁੰਚ ਗਏ ਸਾਰੇ, ਬਸ ਅੰਦਰ ਚੱਲਦੇ ਆ ਹੁਣ। ਸਤਿ ਸ਼੍ਰੀ ਅਕਾਲ ਜੀ।
ਸਾਰੇ ਹੀ ਆ ਸਾਡੇ ਕਪੂਰਥਲੇ ਤੋਂ ਬਹੁਤ।
ਹਾਂ, ਕਿਵੇਂ ਆ ਪੈਲਸ? ਵਧੀਆ।
ਬਹੁਤ ਸੋਹਣਾ ਪੈਲਸ। ਆਪਣੇ ਪੁੱਤਰ ਗੋਭੀ ਵਾਲਾ।
ਗੋਭੀ ਵਾਲਾ, ਗੋਭੀ ਵਾਲਾ ਮਨਚੂਰੀਅਨ ਟੇਸਟੀ ਬਹੁਤ ਆ ਨਾ।
ਮੌਕਟੇਲ ਵੀ ਹੈ।
ਅੱਛਾ, ਠੀਕ ਆ। ਮੌਕਟੇਲ ਵੀ ਆ ਕਹਿੰਦੇ।
ਉਹ ਦੇਖੋ ਬਾਹਰ।
ਪੈਲਸ ਬਹੁਤ ਵਧੀਆ ਬਣਿਆ ਹੋਇਆ ਅੰਦਰੋਂ ਹੈ।
ਇੱਥੇ ਤਾਂ ਕੁਛ ਨਹੀਂ ਹੈਗਾ, ਅੰਦਰ
ਉੱਥੇ ਪਹਿਲਾਂ ਫੋਟੋ ਕਰਾ ਕੇ ਆਏ ਆ ਅਸੀਂ। ਮਨਚੂਰੀਅਨ ਫੇਰ ਪਾਉਣ ਲੱਗ ਗਏ, ਬਾਹਰ ਖਾ ਕੇ ਤਾਂ ਆਏ ਆ।
ਫਿਰ ਕੀ ਆ, ਖਾਣੀ ਆਏ ਆ।
ਸ਼ੁਰੂ ਹੋ ਗਏ।
ਹਾਂਜੀ।
ਹਾਂਜੀ।
ਆਪਾਂ ਹੁਣ ਪੈ ਜਾਣਾ ਨਾ ਹੁਣ।
ਹਾਂਜੀ ਹਾਂਜੀ
ਚਲ ਆ ਗਿਆ। ਆਪਾਂ ਪਹੁੰਚ ਗਏ ਹੁਣ ਮੋਗੇ ਤੇ ਅਗਲੇ ਅਗਲਾ ਪ੍ਰੋਗਰਾਮ ਹੈ।
ਇੰਤਜ਼ਾਮ ਪੂਰਾ ਤਕੜਾ ਇਹਨਾਂ ਦਾ ਨਾ, ਪ੍ਰਬੰਧ ਪੂਰਾ ਤਕੜਾ।
ਪ੍ਰੋਗਰਾਮ ਤਗੜਾ। ਹੂੰ ਪ੍ਰੋਗਰਾਮ ਵਾਧੂ ਤਗੜਾ। ਉੱਥੇ ਇੰਜੋਏ ਕੀਤਾ ਸੀ, ਹੁਣ ਇੱਥੇ ਡਬਲ ਕਰਨਾ ਆਪਾਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਿਲਕੁਲ।
ਭੰਗੜੇ ਪਾਉਣੇ ਆ ਹੋਰ ਪੂਰੇ ਹੈ।
ਹੂੰ ਬਿਲਕੁਲ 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 ਪੈਣਗੇ।
ਆ ਦੇਖੋ, ਸਾਰੇ ਤਰ੍ਹਾਂ ਦੇ ਫਿਰਦੇ ਆ ਉਰੇ। ਇਹ ਆਪਣੀ ਚਾਈਨੀਜ਼ ਡਰੈਸ ਪਾਈ ਹੈ।
ਆ ਅੱਛਾ, ਇੱਧਰ ਇੱਧਰ ਦੇਖੋ।
ਜਿੰਦਰ ਸਰ ਪਹੁੰਚ ਗਏ ਹਾਂਜੀ ਫੈਮਿਲੀ ਦੇ ਨਾਲ।
ਅਸੀਂ ਫਿਰ ਬ- ਆ ਗਏ ਬਾਕੀ ਸਾਰੇ।
ਤੁਸੀਂ ਲੇਟ ਹੀ ਹੋ ਗਏ।
ਸ਼ਾਮਲ ਸ਼ਾਮਲ ਕਰ ਲਿਆ।
ਤੇ ਅਸੀਂ ਆਏ ਆ ਜੀ ਸਾਡੇ ਪਿਆਰੇ ਬੌਈ ਦੇ ਬੇਟੇ ਦੇ ਵਿਆਹ ਤੇ, ਭੁਪੇਸ਼ ਦੇ ਵਿਆਹ ਤੇ, ਤੇ ਸਾਰੇ ਬੌਈ ਪਿਆਰ ਸਦਕਾ ਅਸੀਂ ਇਕੱਠੇ ਹੋਏ ਆ ਅਸੀਂ ਇੱਥੇ। ਹਾਂਜੀ, ਤੇ
ਤੇ ਰੌਣਕਾਂ ਲਾਉਣੀਆਂ ਪੂਰੀਆਂ ਐ,
ਰੌਣਕਾਂ 'ਚ ਪੂਰਾ
ਰੌਣਕਾਂ ਪੂਰੀਆਂ ਲਾਉਣੀਆਂ ਬਾ ਬਿਲਕੁਲ
ਭੰਗੜੇ ਪੂਰੇ ਪੈਣੇ ਆ।
ਮੈਂ ਕਿਹਾ ਭੰਗੜਾ ਪੂਰਾ ਪਾਣਾ
ਅਸੀਂ,
ਨਹੀਂ
ਜੀ।
ਤੇ ਨਾਲੇ ਮੋਗਾ ਸ਼ਹਿਰ ਪਹਿਲੀ ਵਾਰ ਦੇਖ ਲਿਆ।
ਸੈੱਟ ਨਹੀਂ ਸੈੱਟ ਫਿਰ ਪਿੱਛੇ ਹੀ ਹੋ ਕੇ ਆਏ ਹੋ?
ਹਾਂਜੀ ਹਾਂਜੀ ਹਾਂ, ਪਿੱਛੇ ਪਿੱਛੇ ਸਰ।
ਸੈੱਟ ਪਿੱਛੇ ਹੀ ਹੋ ਕੇ ਆਏ ਹੋ?
ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ। ਅਰੇ ਮੈਨੂੰ ਹਨਾ ਇਹ ਕੈਮਰੇ ਅੱਗੇ ਗੱਲ ਕਰਨਗੇ, ਹੁਣ ਤਾਂ ਬਿਲਕੁਲ ਨਹੀਂ ਆਉਣੀ ਹੈ।
ਇਹ YouTube ਪਰ ਚੱਲ ਰਿਹਾ ਹੈ, YouTube ਤੇ
ਚੁੱਪਚਾਪ ਬੈਠੋ, ਗੱਲਾਂ ਬਾਤਾਂ ਕਰੋ, ਰਸਤਾ ਲੱਗੇ ਪਏ ਆ ਵੇਖ ਲਓ ਸਾਰੇ।
ਪਰ ਨਹੀਂ ਟੈਨਸ਼ਨ ਲੈਂਦੇ ਨਹੀਂ ਹੈਗੇ ਪੇਰੈਂਟਸ ਨਹੀਂ ਹੁੰਦੇ ਰਹਿ।
ਹਾਂਜੀ, ਬਾਹਰ ਆਏ ਸੀਗੇ ਦੇਖਣ ਵੀ ਬਰਾਤ ਆਈ ਤਾਂ ਨਹੀਂ ਹਲੇ, ਕਿਉਂਕਿ ਅਸੀਂ ਐਡਵਾਂਸ ਪਹੁੰਚ ਗਏ ਸੀਗੇ ਤੇ
ਪਰ ਬਾਰਿਸ਼ ਨੇ ਲੱਗਦਾ ਕੰਮ ਖਰਾਬ ਕਰੂਗੀ।
ਕੰਮ ਖਰਾਬ ਹੋ ਗਿਆ ਤੇ ਮੀਂਹ ਫੇਰ ਪਈ ਜਾਂਦਾ ਬਹੁਤ ਜ਼ਿਆਦਾ।
ਬਰਾਤ ਵੀ ਹਜੇ ਆ ਰਹੀ ਆ, ਪਰ ਮੀਂਹ ਪੈਣੋਂ ਹਟ ਨਹੀਂ ਰਿਹਾ।
ਮੀਂਹ ਥੋੜਾ ਨਹੀਂ ਹੈਗਾ ਇਹ, ਉਹੀ ਲੱਗਦਾ ਕਾਫੀ ਆ ਮੀਂਹ ਇਹ, ਭੇਜੂ ਬੰਦਾ ਉੱਥੇ ਤੱਕ ਜਾਂਦਾ ਜਾਂਦਾ ਹੀ ਹੈ ਨਾ।
ਹਾਂ, ਕਾਫੀ ਆ ਮੀਂਹ। ਪੰਜ ਦਸ ਮਿੰਟ ਚ ਆ ਜਾਏ ਬਰਾਤ ਨੇ ਮੇਰੇ ਖਿਆਲ ਆ ਜਾਣਾ ਸਾਨੂੰ।
ਤੇ ਆਹ ਪਿੱਛੇ ਸਾਡੇ ਵਿਆਹ ਵਾਲੀ ਜੋੜੀ ਆ ਦੇਖੋ, ਉਦੋਂ ਵੀ ਦਿਖਾਈ ਸੀ ਫੋਟੋ ਮੈਂ ਇਹ।
ਬਹੁਤ ਵਧੀਆ ਲੱਗ ਰਿਹਾ।
ਹਾਂ, ਪ੍ਰਬੰਧ ਬਹੁਤ ਵਧੀਆ, ਬਹੁਤ ਵਧੀਆ,
ਪੰਡ ਪ੍ਰਬੰਧ ਬਹੁਤ ਵਧੀਆ, ਮੌਸਮ ਵੀ ਵਧੀਆ ਤੇ ਪ੍ਰਬੰਧ ਵੀ ਵਧੀਆ, ਪਰ ਬਾਰਿਸ਼ ਨੇ ਸਾਨੂੰ ਲੱਗਦਾ ਕਰੂਗੀ ਕੰਮ ਆਪਦਾ।
ਸਹੀ ਗੱਲ ਆ, ਕੰਮ ਖਰਾਬ ਪਰ ਐ ਵੀ ਇਹ ਤਾਂ ਚਲੋ ਅੰਦਰ ਹੀ ਆ ਸਾਰਾ, ਕੋਈ ਇੰਨੀ ਫਿਕਰ ਵਾਲੀ ਗੱਲ ਨਹੀਂ ਹੈਗੀ।
ਹੂੰ, ਫਿਕਰ ਵਾਲੀ ਗੱਲ ਨਹੀਂ, ਪੂਰਾ ਇੰਜੋਏ ਹੋ ਜਾਣਾ ਜੀ ਵਿਆਹ ਦਾ, ਪੂਰਾ ਇੰਜੋਏ ਹੋ ਜਾਣਾ।
ਹਾਂ, ਇੰਜੋਏ ਤਾਂ ਪੂਰਾ ਹੋਇਆ ਨਾ, ਸਹੀ ਗੱਲ
ਬਹੁਤ ਵਧੀਆ ਲੱਗ ਰਿਹਾ।
ਆ। ਦੇ ਜਾ ਯਾਰ ਇੱਕ ਨਿੰਬੂ ਵਾਲਾ ਇਹ। ਕੀ ਖਾਣਾ ਮਹਾਵੀਰ ਹੈ? ਪਾਓ ਭਾਜੀ ਕੀ ਖਾਣਾ ਵੇ? ਗੋਲ ਗੱਪੇ?
ਮੀਂਹ ਆ ਗਿਆ।
ਹਾਂ, ਮੀਂਹ ਤੇਜ਼ ਹੋ ਗਿਆ ਇੱਕ ਵਾਰ ਚ।
ਇੱਕ ਵਾਰ ਚ ਖਾਣੇ ਹੁੰਦੇ ਨੇ।
ਇਹਨੂੰ ਕਹਿੰਦੇ ਕੀ ਹੈ? ਗਰਮ ਚਾਹ। ਇਹ ਦੋਸਤਾਂ ਖਾਣ ਲੱਗਿਆ, ਇੱਕ ਆਪਣਾ ਫੇਵਰੇਟ ਆ। ਇਹ ਬਹੁਤ ਜ਼ਿਆਦਾ ਪੈ ਗਿਆ। ਇਹ ਕਦੀ ਮੈਂ ਸਬਜ਼ੀ ਪਾਉਣਾ ਮੈਂ ਆ ਦੋਸਤਾਂ ਲੈ ਕੋਈ ਨਹੀਂ।
ਤੇ ਭਾਈ ਸਾਹਿਬ ਸਾਡੇ ਹਰੇਕ ਵਿਆਹ ਤੇ ਡੋਸੇ ਦਾ ਆਨੰਦ ਲੈਂਦੇ ਨੇ ਪੂਰਾ।
ਦੋਸਾ ਦੋਸਾ ਮੈਨੂੰ ਸਵਾਦ ਲੱਗਦਾ, ਤਾਂ ਫੇਵਰੇਟ ਆ।
ਡੋਸਾ ਇਹਨਾਂ ਦਾ ਫੇਵਰੇਟ ਆ, ਫੇਵਰੇਟ ਆ। ਤੇ ਵਧੀਆ ਗਰਮ ਗਰਮ ਦਾ ਆਨੰਦ ਵੀ ਬਹੁਤ ਆਉਂਦਾ ਇਹਦਾ, ਬਹੁਤ ਸਵਾਦ ਬਹੁਤ ਹੁੰਦਾ ਨਾ।
ਹਾਂ, ਗਰਮ ਗਰਮ ਸਵਾਦ ਲੱਗਦਾ
ਬਾਕੀ ਨਾ ਹਰੇਕ ਚੀਜ਼ ਟੇਸਟੀ ਆ, ਬਹੁਤ ਬਹੁਤ ਵਧੀਆ ਬਣਾਈ ਹੋਈ ਆ।
ਹਰੇਕ ਚੀਜ਼। ਹਾਂ,
ਮਹਾਂਵੀਰ ਗਿਆ ਹੁਣ ਫਰੂਟ ਲੈਣ, ਲਿਬੜ ਗਈ।
ਇਹ ਡਲ ਜਾਂਦੇ ਨਹੀਂ
ਸ਼ਾਮ ਕਰੋ ਅਗਲੇ ਡਰੈਗਨ ਫਰੂਟ ਭਰ ਲਿਆ ਆ ਤਾਂ।
ਡਰੈਗਨ ਫਰੂਟ ਦਾ ਪਤਾ ਕੀ ਚੱਕਰ ਹੈ, ਇਹ ਬਸ ਇੱਕ ਜੇ ਪੌਸ਼ਟਿਕ ਤੱਤ ਹੀ ਹੁੰਦੇ ਨੇ ਬਸ, ਹੈ ਟੇਸਟੀ ਟੂਸਟੀ ਨਹੀਂ ਹੈ।
ਤੈਨੂੰ ਹੋਰ ਦੱਸਾਂ, ਕਈ ਤਾਂ ਨਾ ਕਾਰਪੋਰੇਟ ਵੀ ਲੱਗੇ ਹੋਏ ਨੇ ਕੰਮ ਤੇ ਇਹਨਾਂ ਚੀਜ਼ਾਂ ਨੂੰ।
ਹਾਂ ਹਾਂ, ਸਾਡੇ ਸਰ ਸਾਡੇ ਸਰਹੰਦ ਖੇਤੀ ਕਰਕੇ ਇਹਦੀ
ਇਹ ਐਡੀ ਵੀ ਗੱਲ ਨਹੀਂ ਹੈਗੀ,
ਹਰਦੀਪ ਭਾਜੀ ਲੱਗੇ ਹੁਣ ਡੋਸਾ ਖਾਣ।
ਐਡੀ ਵੀ ਗੱਲ ਨਹੀਂ ਹੈਗੀ ਇਹਦੀ।
ਮੈਂ ਵੀ ਲੈ ਲਈ ਆਨੰਦ ਜੀ ਡੋਸੇ ਦਾ।
ਸਵਾਦ ਆ।
ਜਿਹੜਾ ਭਾਜੀ ਤੁਹਾਨੂੰ ਪਰਸੋਂ ਬਲੌਗ ਬਣਾਇਆ ਨਾ, ਬਹੁਤ ਸੋਹਣਾ ਲੱਗਿਆ ਯਾਰ, ਬਹੁਤ ਵਧੀਆ ਸੀ, ਮੈਨੂੰ ਤਾਂ ਸੱਚੀ ਬਹੁਤ ਪਸੰਦ ਆਇਆ ਉਹ, ਬਹੁਤ ਸੈਟਿੰਗ ਕਰਕੇ ਬਣਾਈ ਉਹਨੇ।
ਹੂੰ, ਉਹ ਵੀ ਵੇਖਿਆ ਰੱਖਦੇ ਨੀਲਾ ਜਿਹਾ ਯਾਰ, ਰੰਗ ਵਾਲਾ ਪੀ ਕੇ ਵੇਖਦੇ ਬਹਿ ਗਏ ਹੈ।
ਹਾਂ, ਮੈਡਮਾਂ ਬਹੁਤ ਮਿਸ ਕਰਨਗੇ।
ਫਰੂਟ ਚਾਟ ਪਾਉਣ ਚਲੇ ਗਏ ਹੁਣ ਉਹ। ਆਹ ਹਰਦੀਪ ਬਾਈ ਡੋਸਾ ਖਾਂਦਾ ਬੈਠਾ ਟੌਰ ਨਾਲ ਹਨਾ।
ਹਲੋ, ਬਹੁਤ ਸਵਾਦ ਆ।
ਸਵਾਦ ਆ ਡੋਸਾ ਹਨਾ।
ਮੈਂ ਕਿਹਾ ਗਰਮ ਗਰਮ ਖਾ ਲਈਏ, ਬਾਹਰ ਬਾਰਿਸ਼ ਬਹੁਤ ਹੋ ਰਹੀ ਹੈ ਨਾ।
ਹਾਂ,
ਉਹ ਲੇਬਰਾ ਸਭ ਨੇ ਕਿਉਂਕਿ ਉਹਨਾਂ ਨੇ ਗੱਡੀ ਵੀ ਚਲਾ ਕੇ ਬਾਅਦ ਚ ਜਾਂਦੇ ਆ।
ਹੂੰ, ਫੇਰ ਫੋਟੋ ਖਿੱਚ ਰਿਹਾ। ਆਲ ਟਾਈਮ ਹਿੱਟ ਜੋੜੀ ਹੈ ਇਹ। ਹਾਂਜੀ, ਇਹ ਸੂਪ ਹੀ ਆ, ਇਹ ਸੂਪ ਵਗੈਰਾ ਪੀਂਦੇ ਆ, ਸਿਹਤ ਦਾ ਰਾਜ ਇਹ ਆ, ਸਹੀ ਗੱਲ ਆ। ਫਿਰ ਟਿਪਸ ਲਵਾਂਗੇ ਇਹਨਾਂ ਤੋਂ।
ਮਹਿਫਲ ਸਾਡੀ ਸੱਜ ਚੁੱਕੀ ਆ, ਮਹਿਫਲ ਸੱਜ ਚੁੱਕੀ। ਬਲਜੀਤ ਜੀ ਨਹੀਂ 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 ਆਪ ਬਲਜੀਤ ਜੀ ਆਪ ਹੀ ਬੋਲਨੇ ਇਹ ਹਾਂਜੀ ਯਾਰ ਹਰਦੀਪ ਸਰ ਨੇ ਵੀ ਹੈ
ਇਹ ਜਿਹੜੇ ਖਾਂਦੇ ਸੀ ਨਾ ਇਹ ਚੀਜ਼ਾਂ ਤੋਂ ਦੂਰ
ਇਹ ਸਭ
ਚੱਲ ਯਾਰ, ਹੁਣ ਕੰਮ ਹੀ ਏਦਾਂ ਦਾ।
ਇਹ ਘਰੇ ਵੀ ਲੇਟ ਹੀ ਆਉਂਦੇ ਹੋਣਗੇ, ਬਹੁਤ ਲੇਟ ਆਉਂਦੇ ਹੈ। ਕਿੰਨੇ ਕੁ ਵਜੇ ਆਉਂਦੇ ਆ?
ਸਾਡੇ
ਇੱਥੋਂ ਵੀ ਲੇਟ ਹੋ ਜਾਂਦਾ ਕਈ ਵਾਰ, ਛੇ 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 ਤਾਂ ਕਈ ਵਾਰ ਇੱਥੇ ਹੀ ਵੱਜ ਜਾਂਦੇ ਇਹਨਾਂ ਨੂੰ, ਕਈ ਵਾਰ ਛੇਤੀ ਵੀ ਚਲੇ ਜਾਂਦੇ ਆ।
ਘਰ ਦੀ ਗਰੋਸਰੀ ਵਗੈਰਾ ਲਿਆਉਣੀ ਆ, ਗਰੋਸਰੀ ਗਰੋਸਰੀ ਨਾਲ ਲੈ ਕੇ ਨਾਲ ਕੋਈ ਸਬਜ਼ੀਆਂ ਲਿਆਉਣੀਆਂ, ਕੁਝ ਵੀ। ਹਾਂਜੀ। ਇਹ ਵੀ ਇੰਚਾਰਜ ਹੈ ਰਾਤੀ ਜੋ ਘਰ ਬਣਾ ਲੈਣੇ।
ਇਹਦਾ ਉਹ ਵੀ ਰੈਸਪੀ ਵੀ ਕੱਢੀ ਬੈਠੇ ਹੁੰਦੇ ਨੇ ਨੈਟ ਤੇ, ਮੈਨੂੰ ਬਣਾਉਂਦੇ ਵੀ ਨੇ ਵਿੱਚ ਵਿੱਚ ਆਪ ਹੈ ਜੀ, ਕਦੇ ਬਣਾਉਂਦੇ ਵੀ ਆਪ?
ਹਾਂ। ਕੀ ਸਬਜ਼ੀ?
ਹਾਂ, ਕਹਿੰਦੇ ਰੈਸਪੀ ਵਗੈਰਾ ਉਹਨੂੰ ਨੈਟ ਤੋਂ ਕੱਢਦੇ ਰਹਿੰਦੇ ਆ ਦੇਖ ਦੇਖ ਕੇ। ਇਹਨਾਂ ਦੇ ਕੰਪਿਊਟਰ ਤੇ ਉਹੀ ਹੁੰਦੀ ਆ ਖਾਣ ਪੀਣ ਵਾਲੀ ਫੋਟੋ ਹਮੇਸ਼ਾ।
ਬਹੁਤ ਘਰ।
ਉੱਥੇ ਵੀ ਅੱਧੀ ਕਿਚਨ ਰੱਖੀ ਹੋਈ ਆ ਉਹਨਾਂ ਦੇ, ਜਿਹੜਾ ਮਰਜ਼ੀ ਦਰਾਜ ਖੋਲੋ ਕੋਈ ਨਾ ਕੋਈ ਚਟਪਟਾ, ਕੋਈ ਜਲਜੀ ਦਾ ਕਿਤੇ ਕੁਝ ਨਿੰਬੂ ਨਿੰਬੂ ਪਏ ਹੁੰਦੇ ਨੇ।
ਹਾਂ, ਘਰ ਮੈਂ ਮੈਨੂੰ ਸ਼ੌਕ ਨਹੀਂ, ਮੈਂ ਸੁੱਟਦੀ ਰਹਿੰਦੀ ਹਾਂ। ਕਈ ਵਾਰ ਲਿਮਟਿਡ ਖਾਣਾ।
ਨਾਲੇ ਉਹ ਦੂਜੇ ਗੋਲੇ ਲਿਆਉਣਗੇ ਆਪਣੇ ਉਹ ਜਿਹੜੇ ਸੰਤਰੇ ਹੁੰਦੀਆਂ ਨੇ, ਕਹਿੰਦੇ ਉਹ
ਹਾਂ। ਹਾਂ।
ਉਹ
ਕਹਿਣਗੇ ਲਿਆਓ ਇੱਕ ਇੱਕ ਦਿੰਦੇ ਨੇ ਸਾਰਿਆਂ ਨੂੰ, ਕਿਉਂਕਿ ਦੋ
ਬਹੁਤ ਸਹੀ ਹੈ।
ਉਹ ਪਿੱਛੇ ਹੀ ਨੇ।
ਨਹੀਂ ਮਿਲਣੀਆਂ ਕਹਿੰਦੇ, ਇੱਕੋ ਹੀ ਮਿਲੂਗੀ।
ਉਹ ਤੇ ਘਰ ਸ਼ੌਂਕ ਹੈ, ਪਰ ਇੰਨੀਆਂ ਖਾਈਆਂ ਨਹੀਂ ਜਾਂਦੀਆਂ ਨਾ। ਹੁਣ ਮੈਂ ਹੀ ਬੇਟਾ, ਉਹਨੂੰ ਬਿਲਕੁਲ ਸ਼ੌਕ ਨਹੀਂ, ਉਹ ਨਹੀਂ ਖਾਂਦਾ। ਉਹਨੇ ਕੋਈ ਐਕਸਟਰਾ ਵੀ ਨਹੀਂ ਖਾਣਾ ਉਹਨੇ।
ਇਹ ਬਣਾ ਦੀ
ਭੇਜ ਦੇਣੀ ਮੈਨੂੰ।
ਰਣਜੀਤ, ਇਹ ਮੈਂ ਖਿੱਚ ਕੇ ਭੇਜੀ ਜਾਂ ਲਾਈਵ ਚੱਲ ਰਿਹਾ ਹਲੇ?
ਲਾਈ ਲਾਈ ਲਾਈ।
ਡੇ ਟਾਈਮ 'ਚ ਤੇ ਠੀਕ ਰਹਿੰਦੇ ਬੱਚੇ।
ਹਾਂਜੀ।
ਰਾਤ ਨੂੰ ਔਖਾ ਹੁੰਦਾ।
ਇਹ ਭਾਈ ਸਾਹਿਬ ਸਾਡੇ ਹੁਣ ਚਿੱਲੇ ਦਾ ਆਨੰਦ ਲੈਂਦੇ ਹੋਏ, ਚਿੱਲੇ ਦਾ ਆਨੰਦ ਲੈ ਰਹੇ ਚਿੱਲੇ ਦਾ। ਕਿੱਦਾਂ ਲੱਗ ਰਿਹਾ ਚਿੱਲਾ ਜੀ? ਵਧੀਆ ਪੂਰਾ।
ਕੀ ਆਈਟਮ ਦਾ ਨਾਮ ਕਿਆ ਹੈ? ਆਈਟਮ ਕਿਆ ਹੈ ਜੀ? ਬਰਾਤ ਪਹੁੰਚ ਗਈ ਜੀ, ਬਾਹਰ ਨੂੰ ਚੱਲੇ ਆ ਹੁਣ ਅਸੀਂ ਤੇ ਨਾਲ ਹੀ ਆਵਾਂਗੇ ਫਿਰ ਇਕੱਠੇ ਸਾਰੇ ਭੰਗੜੇ ਪਾਵੇ ਐ।
ਭੰਗੜੇ ਪਾਉਂਦੇ, ਹਾਂ ਬਿਲਕੁਲ।